ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਰੋਮ, ਰੋਮ ਟਰਮਨੀ ਸਟੇਸ਼ਨ ਜਿੱਦਾਂ ਪਿੱਛੇ ਰਹਿ ਗਿਆ। ਤੇ ਅੱਜ ਜਿਹੜੀਆਂ ਮੇਨ ਮੇਨ ਚੀਜ਼ਾਂ ਹੈਗੀਆਂ ਉਹ ਤੁਹਾਨੂੰ ਦਿਖਾਵਾਂਗੇ ਆਪਾਂ। ਚਲੋ ਬਣੇ ਰਹੋ ਵੀਡੀਓ ਦੇ ਵਿੱਚ। ਕੁਛ ਇਦਾਂ ਦਾ ਵਿਊ ਹੈਗਾ ਆ ਸਟੇਸ਼ਨ ਤੋਂ ਬਾਹਰ ਨਿਕਲ ਕੇ। ਸਵੀਟ ਹੋਮ ਹੋਟਲ। ਇਹ ਹੈਗੀਆਂ ਜੀ ਰੋਮ ਦੀਆਂ ਗਲੀਆਂ। ਇਹ ਰੋਮਾ ਟਰਮਨੀ ਵਾਲੇ ਸਟੇਸ਼ਨ ਤੋਂ ਬਾਹਰ ਨਿਕਲ ਕੇ ਵਿਊ। ਬੱਦਲ ਵੀ ਇੱਧਰ ਕੁਝ ਹੋਰ ਹੀ ਗੱਲਾਂ ਕਰਦੇ ਆ ਇਟਾਲੀਅਨ ਚ। ਲੋਕ ਤਾਂ ਚੱਲ ਹੈਗੇ ਹੀ ਹੈਗੇ ਆ। ਜਿੱਦਾਂ ਇਟਲੀ ਆਏ ਨੂੰ ਮੈਨੂੰ ਘੱਟੋ ਘੱਟ ਪੰਦਰਾਂ ਕੁ ਦਿਨ ਹੋ ਗਏ ਆ, ਪਰ ਇੰਨੀ ਚਹਿਲ ਪਹਿਲ ਮੈਂ ਅੱਜ ਦੇਖੀ ਆ ਕਿਸੇ ਜਗ੍ਹਾ ਦੇ ਉੱਤੇ, ਹਨਾ। ਮਤਲਬ ਕਰਾਊਡੀ ਜਿਹਾ ਏਰੀਆ ਹੈ ਜਿੱਦਾਂ ਦੇਖੋ ਪਿੱਛੇ ਸਾਰਾ, ਤੇ ਲੋਕੀ ਕਾਫੀ ਰਸ਼ ਹੈਗਾ ਇੱਥੇ। ਅੱਗੇ ਵੀ ਮੈਂ ਤੁਹਾਨੂੰ ਦਿਖਾਉਂਦਾ। ਇਹ ਨਾ ਜਿੱਦਾਂ ਇਟਲੀ ਦੀ ਪੁਰਾਣੀਆਂ ਚਰਚਾਂ ਵਿੱਚੋਂ ਸਭ ਤੋਂ ਜਿੱਦਾਂ ਪੁਰਾਣੀਆਂ ਚਰਚਾਂ ਵਿੱਚੋਂ ਇੱਕ ਚਰਚ ਹੈਗੀ ਇਹ ਰੋਮ ਦੇ ਵਿੱਚ। ਇਹ ਚੌਂਕ ਦਾ ਵਿਊ ਆ। ਲਓ ਜੀ, ਮਿਊਜ਼ੀ ਚਰਚ ਤੋਂ ਨਿਕਲ ਕੇ ਬਾਹਰ ਤੇ ਹੁਣ ਆਪਾਂ ਚੱਲੇ ਹੈਗੇ ਆ ਕਲੋਜ਼ੀਅਮ, ਜਿਹੜਾ ਇੱਕ ਅਜੂਬਾ ਆ, ਉਹ ਦਿਖਾਵਾਂਗੇ। ਸੋ ਆਹ ਗਲੀਆਂ ਆਹ ਜਿਹੜੇ ਹੈਗੇ ਆ ਰੋਮ ਦੇ ਨਜ਼ਾਰੇ, ਰੋਮ ਦੀਆਂ ਗਲੀਆਂ। ਚਰਚਾਂ ਬਹੁਤ ਆ ਯਾਰ ਇੱਥੇ, ਬਣੀਆਂ ਵੀ ਐਨ ਪੁਰਾਣੀਆਂ ਆ। ਇਟਲੀ ਦੀ ਸਭ ਤੋਂ ਜ਼ਿਆਦਾ ਸਪੈਸ਼ਲ ਗੱਲ ਪਤਾ ਕੀ ਹੈ? ਕਿ ਜਿਹੜੀਆਂ ਇੱਦਾਂ ਇਮਾਰਤਾਂ ਇਹਨਾਂ ਦੀਆਂ ਹੈਗੀਆਂ ਨਾ, ਬਣੀਆਂ ਰੋਮਨ ਅੰਪਾਇਰ ਵੇਲੇ ਦੀਆਂ, ਤੇਰਾਂ ਸੌ ਈਸਵੀ ਦੇ ਨੇੜੇ ਤੇੜੇ ਦੀਆਂ, ਇਹਨਾਂ ਨੇ ਸਾਂਭ ਕੇ ਰੱਖੀਆਂ ਆ। ਜੇ ਕਿਸੇ ਕਹਿੰਦੇ ਏਰੀਆ 'ਚ ਆ ਜਾਂਦੀ ਹੈ ਨਾ, ਤਾਂ ਉਹ ਕਾਫੀ ਮਹਿੰਗਾ ਏਰੀਆ ਵਿਕਦਾ ਉਹ। ਰੋਮ ਦੇ ਵਿੱਚ ਬਹੁਤ ਇੱਦਾਂ। ਰੋਮ ਦੇ ਵਿੱਚ ਪਹੁੰਚ ਕੇ ਅਸੀਂ ਹੁਣ ਉੱਥੇ ਆ ਜਿੱਥੇ ਦੁਨੀਆ ਦਾ ਸੱਤ ਜਿਹੜੇ ਅਜੂਬੇ ਹੈਗੇ ਉਹਨਾਂ ਚੋਂ ਇੱਕ ਅਜੂਬਾ ਆ, ਆ ਪਿੱਛੇ ਕਲੋਜ਼ੀਅਮ। ਸੋ ਦੇਖਦੇ ਹਾਂ ਆਪਾਂ ਅੱਜ ਇਹਦੀ ਵੀ ਵੀਡੀਓ ਸਾਰੀ ਬਣਾ ਕੇ ਪਾਉਂਦੇ ਹਾਂ, ਤੇ ਬਣੇ ਰਹੋ ਵਿੱਚ। ਲਓ ਜੀ, ਦੁਨੀਆ ਦਾ ਅਜੂਬਾ ਜਿਹੜਾ ਹੈਗਾ ਆ, ਆਪਾਂ ਚੱਲੇ ਹੁਣ ਅੰਦਰ। ਇਹ ਬਾਹਰਲੇ ਪਾਸੇ ਵਿਊ ਆ। ਕੈਮਰੇ ਵਿੱਚ ਵੀ ਉਹ ਖੂਬਸੂਰਤੀ ਨਹੀਂ ਆ ਰਹੀ ਜਿਹੜੀ ਉੱਦਾਂ ਦੇਖ ਕੇ ਆ ਰਹੀ ਹੈਗੀ ਆ। ਜਿੰਨੀਆਂ ਵੀ ਕੰਧਾਂ ਤੁਸੀਂ ਦੇਖਦੇ ਪਏ ਨਾ, ਵਾਲਸ, ਇਹ ਸਾਰੀਆਂ ਹੀ ਪੁਰਾਣੇ ਸਮੇਂ ਦੀਆਂ ਬਣੀਆਂ ਹੋਈਆਂ ਆ। ਪੁਰਾਣਾ ਸਮਾਂ ਵੀ ਮਤਲਬ ਪੰਦਰਾਂ ਸੌ, ਸੌਰੀ ਪੰਦਰਾਂ ਸੌ ਕਹਿ ਤਾ, ਜਦੋਂ ਸੈਂਚੁਰੀ ਸ਼ੁਰੂ ਹੋਈਆਂ, ਦੋ ਦੋ ਹਜ਼ਾਰ ਸਾਲ ਪੁਰਾਣੀਆਂ ਆ ਜੀ ਇਹ। ਇਹ ਹੈ ਜੀ ਰੋਮ।
ਮਤਲਬ ਕਹਿ ਸਕਦੇ ਹਾਂ ਕਿ ਯਾਰ ਬਹੁਤ ਸੋਹਣਾ ਆ। ਜਿਹੜੀ ਕਹਿੰਦੇ ਜਿੱਥੇ ਘੋੜਾ ਜਿਹਾ ਬਣਿਆ ਨਾ, ਇਹ ਵੀ ਪੁਰਾਣੀ ਇਮਾਰਤ ਆ, ਕਾਫੀ ਬਹੁਤ ਸਮੇਂ ਪਹਿਲਾਂ ਦੀ ਬਣੀ ਆ। ਤੇ ਵਿਊ ਦੇਖੋ। ਅੱਜ ਪਤਾ ਲੱਗਾ ਕਿ ਕਿਉਂ ਦੁਨੀਆ ਇਟਲੀ ਘੁੰਮਣ ਆਉਂਦੀ ਹੈ, ਕਿਉਂਕਿ ਇਟਲੀ ਸੋਹਣਾ ਹੀ ਇੰਨਾ ਹੈ, ਹਨਾ। ਸੋ ਕਾਫੀ ਜ਼ਿਆਦਾ ਵਿਊ ਵਧੀਆ ਹੈ, ਦੇਖੋ। ਆ ਜੀ ਜਿਹੜਾ ਹੁਣ ਅਸੀਂ Rome ਦੇਖਦੇ ਪਏ ਆ, ਇੱਦਾਂ ਪੁਰਾਣੀਆਂ ਇੱਧਰ ਵੀ ਇਮਾਰਤਾਂ ਹੈਗੀਆਂ, ਪਰ ਆਹ ਜਿਹੜਾ ਅੰਦਰ ਜਿੱਦਾਂ ਕਹਿ ਦਈਏ ਖੁਦਾਈ ਜੀ ਕਰਕੇ ਮਿਲਿਆ ਸਮਾਨ ਪੁਰਾਣਾ ਸ਼ਹਿਰਾਂ ਦਾ, ਐਜ਼ it is ਹੀ ਰੱਖਿਆ ਇਹਨਾਂ ਨੇ, ਸੰਭਾਲ ਕੇ ਰੱਖਿਆ ਹੋਇਆ ਹੈ ਸਾਰਾ। ਦੇਖੋ ਤਾਂ ਇਹ ਕਿਹੜਾ ਅਜੂਬੇ ਤੋਂ ਘੱਟ ਆ ਬਿਲਡਿੰਗ। ਬੱਦਲ ਵੀ ਹੋਰ ਹੀ ਗੱਲਾਂ ਕਰਦੇ ਪਏ ਇੱਥੇ, ਕਿੰਨੇ ਕਲੀਅਰ ਕਰਦੇ ਪਏ ਨਾ, ਕਿੰਨਾ ਕਲੀਅਰ ਲੱਗਦਾ ਪਿਆ ਹੈ। ਥੱਲੇ ਉਹਦਾ ਬਹੁਤ ਛੋਟਾ ਲੱਗਦਾ ਪਿਆ ਸੀ ਆਹ ਘੋੜਾ ਜਿਹਾ, ਉਹ ਦੇਖ ਕਿੱਡਾ ਆ। ਇਹ ਇਸ ਬਿਲਡਿੰਗ ਤੋਂ ਉੱਪਰੋਂ ਵਿਊ ਆ ਸ਼ਹਿਰ ਦਾ। ਆਹ ਰਾਜਾ ਉੱਪਰ ਚੜਾਇਆ ਅਗਲਿਆਂ ਨੇ, ਹਜੇ ਤੱਕ ਵੀ ਰੱਖਿਆ ਉੱਪਰ। ਇਹ ਉੱਪਰ ਉਹ ਆ ਜੀ ਕਲੋਜ਼ੀਅਮ, ਉੱਥੋਂ ਆਏ ਆਪਾਂ ਤੁਰ ਕੇ ਆਹ ਬਿਲਡਿੰਗ ਦੇ ਉੱਪਰ। ਆਹ ਹੈਗਾ ਇਹਨਾਂ ਦਾ ਕੈਫੇ ਹੁਣ ਹੈਂ। ਹਾਂ, ਉਹ ਦੇਖੋ ਜਹਾਜ਼ ਜਾਂਦਾ ਪਿਆ, ਆਹ ਦੇਖੋ ਇੱਧਰਲੇ ਪਾਸੇ ਨਹੀਂ, ਇੱਧਰ ਨੂੰ ਇੱਧਰ ਨੂੰ ਉਹ ਜਾਂਦਾ ਪਿਆ। ਦੇਖੋ ਲੱਗਦੀ ਕਿ ਨਹੀਂ ਨਕਲੀ, ਕਿੰਨਾ ਸੋਹਣਾ ਲੱਗਦਾ ਪਿਆ ਉੱਪਰੋਂ।